ਸਮਾਨ ਸਮੂਨ ਸਾਰਾ ਕੁਝ ਢਾਹ ਭਰਾਵੋ, ਸਾਡਾ ਸਾਰਾ ਕੁਝ ਬਰਬਾਦ ਕਰਤਾ, ਕੁਝ ਵੀ ਨਹੀਂ ਛੱਡਿਆ ਸਾਡਾ, ਕੁਝ ਵੀ, ਸਾਰਾ ਕੁਝ ਬਰਬਾਦ ਕਰਤਾ ਘਰ।
ਇੱਥੇ ਹੋਰ ਬਹੁਤ ਸਾਰੇ ਗਰੀਬ ਜਨਤਾ ਬੈਠੀ ਹੈ ਜਿਹੜੀ ਤੁਹਾਨੂੰ ਮੈਂ ਦਿਖਾਉਣਾਗਾ। ਕੀ ਗੱਲ ਹੋ ਗਈ ਜੀ?
ਇਹ 4 ਵਜੇ ਆਏ ਆ ਬਾਈ, ਅਸੀਂ ਹੋਕਾ ਵੀ ਦਵਾਇਆ ਗੁਰਦੁਆਰੇ, ਸਾਡੇ ਘਰ ਤਾਂ ਹੁਣ ਸਾਨੂੰ ਜਵਾਕਾਂ ਨੂੰ ਨਹੀਂ ਬਾਹਰ ਕੱਢਣ ਦਿੱਤਾ। 4 ਵਜੇ ਆ ਕੇ ਸਾਨੂੰ ਕੁੱਟਣ ਲੱਗ ਗਏ।
ਹਾਂ ਹਾਂ, ਅੱਛਾ,
ਆ ਲੱਤ ਦਿਖਾਈ, ਲੱਤ ਤੇ ਡੰਡੇ ਮਾਰੇ ਆ ਜੀ।
ਆ ਬੀਬੀ ਦੇ ਵੀ ਡੰਡੇ ਮਾਰੇ।
ਆ ਬਾਈ, ਬੁੜੀ ਦਾ ਸਾਰੀਆਂ ਲੱਤਾਂ ਸਜਾ।
ਇਹ ਕਿਹਨੇ ਡੰਡੇ ਮਾਰਿਆ ਜੀ?
ਇੱਕ ਕੁੜੀ ਸੀ ਪਤਲੀ ਜੀ,
ਹੈ ਜੀ,
ਮੂੰਹ ਤੇ ਵੀ ਮਾਰੇ ਆ ਜੀ। ਆ ਦੇਖੋ,
ਮੂੰਹ ਤੇ ਆਵੇ ਥੱਪੜ ਮਾਰਿਆ ਮੇਰੇ ਮੂੰਹ ਤੇ, ਐਨਕ ਪਰਾਂ ਮਾਰੀ ਚਲਾ
ਆ ਮੇਰੇ ਸਿਰ 'ਚ ਮਾਰੇ ਆ ਜੀ ਦੋ ਡੰਡੇ ਉਹਨਾਂ।
ਕਿਹਨੇ ਮਾਰਿਆ ਜੀ ਤੁਹਾਡੇ? ਕੀ ਮਾਰਾ ਕਿਹਨੇ ਹੈਗਾ?
ਉਹਨੇ ਥੱਪੜ ਇੱਥੇ ਦਾ ਡੰਡਾ ਮਾਰਿਆ ਨਾ ਪੈਰ ਲੈ ਕੇ ਚੜ ਕੇ।
ਕਿਹਨੇ ਮਾਰਿਆ, ਕਿਹਨੇ ਦੱਸੋ?
ਪਤਲੀ ਜੀ ਕੁੜੀ, ਲੇਡੀਜ਼ ਪੁਲਿਸ ਦੀ ਪਤਲੀ ਜੀ ਕੁੜੀ ਆ, ਉਹਨੂੰ ਛੱਡਣਾ ਨਹੀਂ।
ਅੱਛਾ ਅੱਛਾ ਅੱਛਾ, ਤੁਹਾਡੀ ਕੀ ਗੱਲ ਹੋ ਗਈ? ਤੁਹਾਡਾ ਹੀ ਮਕਾਨ ਢਾਤਾ?
ਇਹਨਾਂ ਦਾ ਸਮਾਨ ਸਣੇ ਹੀ ਢਾਤਾ, ਸਾਰਾ ਕੁਝ ਦੱਬਤਾ ਵਿੱਚ।
ਇੱਕ ਮਿੰਟ ਜੀ, ਕੀ ਗੱਲ ਹੋ ਗਈ ਜੀ?
ਸਾਡਾ ਸਾਰਾ ਸਮਾਨ ਦੱਬਤਾ, ਸਾਡੇ ਕੋਲ ਕੋਈ ਸਹਾਰਾ ਨਹੀਂ ਹੈ। ਅਸੀਂ ਬਹੁਤ ਮੁਸ਼ਕਲਾਂ ਬਣਾਇਆ, ਸਾਡੇ ਕੋਈ ਸਹਾਰਾ ਨਹੀਂ। ਸਾਡਾ ਸਾਰਾ ਸਮਾਨ ਵਿੱਚ ਦੱਬ ਗਿਆ, ਅਸੀਂ ਕਿੱਥੇ ਜਾਵਾਂਗੇ? ਨਿੱਕਾ ਜਿਹਾ ਜਵਾਕ ਹੈ ਸਾਡਾ, ਅਸੀਂ ਕਿੱਥੇ ਜਾਈਏ ਲੈ ਕੇ? ਸਾਡਾ ਜਮਾਂ ਹੀ ਨੁਕਸਾਨ ਕਰ ਗਏ, ਕੁਝ ਵੀ ਨਹੀਂ ਛੱਡਿਆ ਸਾਡਾ। ਘਰ ਤਾਂ ਦੇ ਦੇ, ਸਾਡਾ ਹੱਲ ਕਰ ਦਿਓ, ਅਸੀਂ ਚਲੇ ਜਾਵਾਂਗੇ। ਸਾਡਾ ਕੋਈ ਹੱਲ ਨਹੀਂ ਕੀਤਾ, ਅਸੀਂ ਘਰ ਤੋਂ ਬੇਘਰ ਹੋ ਗਏ। ਸਾਡਾ ਕੋਈ ਤਾਂ ਹੱਲ ਕਰੋ। ਅਸੀਂ ਜਾਵਾਂਗੇ, ਅਸੀਂ ਕੁਝ ਨਹੀਂ ਮੰਗਦੇ, ਸਾਡਾ ਹੱਲ ਕਰ ਦਿਓ, ਅਸੀਂ ਹੁਣੇ ਚਲੇ ਜਾਵਾਂਗੇ। ਜਿਹੜਾ ਸਾਡਾ ਸਮਾਨ ਬਣਾਇਆ ਉਹ ਵੀ ਲੈ ਗਏ, ਉਹ ਵੀ ਤੋੜਤਾ, ਵਿੱਚ ਹੀ ਨੱਪ ਤੇ ਪੱਖੇ ਪੁੱਖੇ, ਸਾਡਾ ਕੁਝ ਵੀ ਨਹੀਂ ਛੱਡਿਆ।
ਤੁਹਾਡਾ ਮਕਾਨ ਢਾਤਾ ਜੀ? ਅੱਛਾ ਅੱਛਾ, ਕੀ ਗੱਲ ਹੋ ਗਈ? ਕੀ ਗੱਲ ਹੋ ਗਈ? ਗੱਲ ਕੀ ਹੋਈ ਦੱਸੋ ਜੀ ਮਾਤਾ ਜੀ।
ਸੁਬਹ 4 ਵਜੇ ਆ ਗਏ, ਲਾਈਟ ਕੱਟ ਦੀ।
ਹਾਂ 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 ਹਾਂ
ਅਸੀਂ ਜਵਾਕ ਸਾਰੇ ਸੁੱਤੇ ਪਏ ਸੀ।
ਹਾਂ,
ਪਤਾ ਚੱਲਿਆ, कहते जेसीबी फोर्स आ गई।
ਹੂੰ
ਸਾਰੇ ਦਬਾ ਦਬ ਉੱਠ ਕੇ, जिधर फोर्स आई उधर पहुंच गए सारे पिंड जितने बंदे।
ਹੂੰ।
उधर जेसीबी चलाने लगे, उधर जेसीबी के मगर बुढ़िया पै गई ਥੱਲੇ। ਜਦੋਂ 10 20 50 बुढ़िया आके चक्के पक इधर इधर सिटता बुढ़ियों को डंडा मार के बाद जेसीबी चला।
ਫਿਰ ਇੱਟ ਪੱਥਰ ਵੀ ਚਲਾਏ ਸੀਗੇ, ਇੱਟ ਪੱਥਰ ਵਾਧੂ ਚਲਾਏ ਸੀਗੇ ਪੁਲਿਸ ਵਾਲੋਂ ਨੇ। ਅਸੀਂ ਉੱਤੇ ਕੋਠੇ ਤੇ ਚੜ ਗਏ ਸੀਗੇ ਮਾਰਨੇ ਵਾਸਤੇ। ਅਸੀਂ
ਪੁਲਿਸ ਵਾਲਿਆਂ ਨੇ ਪੱਥਰ ਚਲਾਏ ਤੁਹਾਡੇ ਤੇ?
ਚਲਾਇਆ, ਸਾਰੇ ਖਿੱਲਰੇ ਪਏ। ਉੱਪਰ ਅਸੀਂ ਕੋਠੇ ਤੇ ਚੜ ਗਏ ਅਸੀਂ, हमने कहा हाँ, मैं कहा नीचे गिर जाऊंगी मैं छत से नीचे।
ਪੁਲਿਸ ਵਾਲਿਆਂ ਨੇ ਵੀ ਚਲਾਏ?
ਮੇਰਾ ਇਹ ਦੇਵਰ ਸੀਗਾ, ਇਹ ਉੱਤੇ ਚੜਿਆ ਸੀਗਾ, ਇਹਨੂੰ ਬਹੁਤ ਮਾਰਿਆ ਸੀਗਾ ਕੋਠੇ ਤੇ ਚੜ ਕੇ। ਫਿਰ ਮੈਂ ਉੱਪਰ ਇੱਟ ਲੈ ਕੇ ਗਈ, ਮੈਂ ਕਿਹਾ ਛੱਡ ਦੋ ਤੁਸੀਂ इसको, नहीं तो मैं इधर ही जान दे दूंगी ਨੀਚੇ ਗਿਰ ਕੇ।
ਹੂੰ।
ਫਿਰ ਮੈਂ ਉੱਤੇ ਤਾਂ ਪੁਲਿਸ ਵਾਲੇ ਮੈਨੂੰ ਖੀਂਚ ਕੇ ਗੱਡੀ ਚਲੇ ਗਏ, ਖੀਂਚ ਕੇ।
ਦੋਸਤੋ,
ਇਹਦੇ ਬਹੁਤ ਮਾਰਿਆ।
ਇੱਥੇ ਧੋਬੀਆਣਾ ਬਸਤੀ ਵਿੱਚ ਇਸ ਟਾਈਮ ਖੜੇ ਹੋਏ ਹਾਂ ਅਸੀਂ। ਆਹ ਦੇਖੋ, ਛੋਟੇ ਛੋਟੇ ਬੱਚੇ ਤੜਕੇ 4:30 ਵਜੇ ਕਿਵੇਂ ਬੇਘਰ ਕੀਤੇ ਗਏ ਐ।
ਸਾਰਾ ਕੁ ਬਿਮਾਰ।
ਤੜਕੇ 4:30 ਵਜੇ ਦੀ ਗੱਲ ਹੈ। ਛੋਟੇ ਛੋਟੇ ਬੱਚੇ ਦੇਖੋ ਕਿਵੇਂ ਬੇਘਰ ਕੀਤੇ ਗਏ, ਘਰੋਂ ਬੇਘਰ ਕੀਤੇ ਗਏ ਆ। ਬਠਿੰਡੇ ਦੇ ਵਿੱਚ ਧੋਬੀਆਣਾ ਬਸਤੀ ਹੈ, ਜੋ ਬਿਲਕੁਲ ਛਾਉਣੀ ਦੇ ਨਾਲ ਹੈ। ਧੋਬੀਆਣਾ ਬਸਤੀ ਹੈ, ਜੋ ਆਮ ਗਰੀਬ ਜਨਤਾ ਰਹਿੰਦੀ ਸੀ। ਇਹਨਾਂ ਨੇ ਜੋ ਘਰ ਪਾਏ ਸੀਗੇ, ਤੁਹਾਨੂੰ ਉਹ ਵੀ ਵਿਖਾ ਦਿੰਨਾਗਾ। ਜਿਹੜੇ ਸਾਰੇ ਸਾਰੇ ਉਹ ਘਰ ਕਿਵੇਂ ਢਾਹ ਰੱਖੇ ਆ, ਮਲੀਆ ਮੇਟ ਕਰ ਰੱਖੇ ਹੈਗੇ। ਤੜਕੇ 4:30 ਵਜੇ ਦੇ ਆਹ ਦੇਖੋ, ਆਹ ਸਾਰੇ ਸਾਰੇ ਨੇ ਘਰ ਢਾਹ ਰੱਖੇ ਹੈਗੇ। ਤੜਕੇ 4:30 ਵਜੇ ਡੋਜਰ ਆਇਆ ਸੀਗਾ, ਜੀਸੀਬੀ ਡੋਜਰ ਨਾਲ ਸਾਰੇ ਸਾਰੇ ਜਿਹੜੇ ਮਕਾਨ ਹੈਗੇ, ਉਹ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾਗਾ। ਏਸੀ ਵਗੈਰਾ ਸਾਰਾ ਕੁਝ ਵਿੱਚ ਦੱਬਿਆ ਪੈਗਾ, ਕੱਲੀ ਕੱਲੀ ਚੀਜ਼ ਦੱਬੀ ਰੱਖੀ ਹੈ ਵਿੱਚ। ਸਾਰਾ ਸਾਰਾ ਜੋ ਪੱਖੇ ਸੀ ਜਾਂ ਸਮਾਨ ਸੀ, ਹਜੇ ਐ ਨਹੀਂ ਪਤਾ ਵੀ ਜਿਹੜੇ ਬੰਦੇ ਹਜੇ ਤੱਕ ਨਹੀਂ ਮਿਲ ਰਹੇ, ਜਿਹੜੇ ਬੰਦੇ ਨਹੀਂ ਮਿਲ ਰਹੇ ਸ਼ਾਇਦ ਇਹਦੇ ਵਿੱਚ ਨਾ ਹੋਣ ਜਾਂ ਕਿੱਥੇ, ਹਜੇ ਉਹਨਾਂ ਦਾ ਕੋਈ ਪਤਾ ਨਹੀਂ ਲੱਗ ਰਿਹਾ ਵੀ ਜਿਹੜੇ ਜਿਹੜੇ ਇੱਥੇ ਪਰਿਵਾਰ ਰਹਿੰਦੇ ਸੀਗੇ ਵਿੱਚ, ਉਹਨਾਂ ਦਾ ਹਜੇ ਪਤਾ ਨਹੀਂ ਹੈ ਵੀ ਕਿੱਥੇ ਹੈ, ਕਿੱਥੇ ਨਹੀਂ ਹੈ। ਦੇਖੋ, ਆਹ ਸਾਰਾ ਪੱਤਰਕਾਰ ਵੀ ਆਇਆ ਹੋਇਆ, ਸਤਰਾ ਸਾਰਾ ਪੱਤਰਕਾਰ ਮੀਡੀਆ ਆਇਆ ਹੋਇਆ, ਤੁਹਾਨੂੰ ਦਿਖਾ ਦੇਣਾ ਸਾਰੇ ਸਾਰੇ ਇਹ ਘਰ ਢਾਹ ਤੇ। ਆਹ ਦੇਖੋ, ਪੇਟੀਆਂ ਪਈਆਂ ਵਿਚਾਰਿਆਂ ਦੀਆਂ, ਆਹ ਅਲਮਾਰੀਆਂ ਪਈਆਂ ਨੇ ਕੱਲੀਆਂ ਕੱਲੀਆਂ, ਸਾਰੇ ਸਾਰਾ ਸਮਾਨ ਵਿੱਚ ਪਿਆ ਹੋਇਆ, ਪਰ ਕਿਸੇ ਨੇ ਵੀ ਕੋਈ ਕਿਰਕ ਨਹੀਂ ਮੰਨੀ ਇਸ ਟਾਈਮ, ਭੋਰਾ ਵੀ ਕਿਰਕ ਨਹੀਂ ਮੰਨੀ। ਆਹ ਦੇਖੋ, ਕੂਲਰ ਵਗੈਰਾ ਪਏ ਆ ਇੱਥੇ। ਪੱਤਰਕਾਰ ਸਾਹਿਬ ਵੀ ਇੱਥੇ ਆਏ ਹੋਏ ਹੈਗੇ। ਤੁਹਾਨੂੰ ਸਾਰੇ ਸਾਰਾ ਜੋ ਹਾਲ ਆ ਉਹ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਆਵਾਜ਼ ਬੈਠ ਚੁੱਕੀ ਹੈ ਭਰਾਵੋ ਬੋਲ ਬੋਲ ਕੇ, ਪਰ ਆਹ ਐਡੀ ਬੁਰੀ ਹਾਲਤ ਹੈਗੀ। ਦੇਖੋ ਕਿਵੇਂ ਟੈਂਕੀਆਂ ਤੋੜ ਰੱਖੀਆਂ ਨੇ ਜਾਂ ਸਾਰੇ ਸਾਰਾ ਮਲੀਆ ਮੇਟ ਕਰਤਾ, ਸਾਰਾ ਮਲਬਾ ਢਾਤਾ ਇੱਥੇ
ਸਾਰਾ ਸਮਾਨ ਮੇਰਾ ਜੀ ਵਿੱਚ ਹੀ ਢਾਤਾ ਜੀ ਸਾਰਾ ਸਮਾਨ, ਕੁਛ ਨਹੀਂ ਕੱਢਣ ਦਿੱਤਾ ਜੀ।
ਹੈ।
ਆਹ ਪਸ਼ੂ ਸਾਰੇ ਸਾਰੇ ਵਿਚਾਰੇ
ਪਸ਼ੂ ਵਗੈਰਾ ਵਿੱਚੇ ਖੜੇ ਸੀਗੇ ਸਾਰਾ ਸਾਰਾ, ਕਿਸੇ ਨੇ ਕੋਈ ਕਿਰਕ ਨਹੀਂ ਮੰਨੀ। ਕੀ
ਉਹ ਸੱਜਰ ਸੂਈਆਂ ਗਾਈਆਂ ਬਾਹਰ ਕੱਢ ਕੇ ਉਹ ਖੜਾਤੀਆਂ ਜੀ।
ਅੱਛਾ। ਦੋਸਤੋ, ਬਠਿੰਡਾ ਦੇ ਵਿੱਚ ਧੋਬੀਆਣਾ ਬਸਤੀ ਹੈ, ਜਿੱਥੇ ਇਸ ਟਾਈਮ ਅਸੀਂ ਖੜੇ ਹੋਏ ਹਾਂ। ਇੱਥੇ ਜੋ ਘਰ ਢਾਹੇ ਜਾ ਰਹੇ ਨੇ, ਗਰੀਬਾਂ ਦੇ, ਮਜ਼ਲੂਮਾਂ ਦੇ, ਵਿਚਾਰਿਆਂ ਦੇ ਘਰ ਢਾਹੇ ਜਾ ਰਹੇ ਨੇ। ਤੜਕੇ 4:30 ਵਜੇ ਪ੍ਰਸ਼ਾਸਨ ਨੇ ਆ ਕੇ ਡੋਜਰ ਮਾਰਤਾ। ਬਹੁਤ ਵੱਡੀ ਪੁਲਿਸ ਫੋਰਸ ਸੀਗੀ। ਹਾਲਾਂਕਿ ਇਹਨਾਂ ਦੇ ਆਪ ਦੇ ਘਰ ਹੈ, ਪਰ ਪ੍ਰਸ਼ਾਸਨ ਕਹਿੰਦਾ ਅਸੀਂ ਇੱਥੋਂ ਦੀ ਰੋਡ ਕੱਢਣਾ ਹੈਗਾ, ਵੱਡਾ ਰੋਡ ਕੱਢਣਾ ਹੈਗਾ, ਪਰ ਇਹਨਾਂ ਨੂੰ ਜਗ੍ਹਾ ਨਹੀਂ ਦਿੱਤੀ ਜਾ ਰਹੀ ਗਰੀਬਾਂ ਵਿਚਾਰੇ ਮਜ਼ਦੂਰਾਂ ਨੂੰ। ਤੁਸੀਂ ਵੇਖਿਆ ਤੜਕੇ 4 ਵਜੇ ਆ ਕੇ ਕਿਵੇਂ ਘਰ ਢਹਿ ਢੇਰੀ ਕਰਤੇ। ਤੁਹਾਨੂੰ ਵਿਖਾਵਾਂ, ਐ ਨਹੀਂ ਪਤਾ ਵੀ ਵਿੱਚ ਮਲਬੇ ਦੇ ਹਜੇ ਕੌਣ ਕੌਣ ਹੈ ਜਾਂ ਕੌਣ ਨਹੀਂ ਹੈ, ਇਹ ਹਜੇ ਕਲੀਅਰ ਨਹੀਂ ਹੋ ਸਕਿਆ। ਤੁਹਾਨੂੰ ਮੈਂ ਦਿਖਾ ਦੇਣਾ ਇੱਕ ਵਾਰੀ ਵੀ ਜੋ ਇਹ ਘਰ ਢਾਏ ਜਾ ਰਹੇ ਬਠਿੰਡਾ ਧੋਬੀਆਣਾ ਬਸਤੀ ਦੇ ਵਿੱਚ। ਤੜਕੇ ਤੜਕੇ 4:30 ਵਜੇ ਜੋ ਪ੍ਰਸ਼ਾਸਨ ਨੇ ਸਾਰੇ ਸਾਰੇ ਘਰ ਇਹ ਢਾਹ ਦਿੱਤੇ ਗਏ ਆ। ਬਠਿੰਡਾ ਪ੍ਰਸ਼ਾਸਨ ਵੱਲੋਂ, ਪੁੱਡਾ ਵੱਲੋਂ ਸ਼ਾਇਦ ਇਹ ਢਾਏ ਗਏ ਆ। ਬਹੁਤ ਵੱਡੀ ਪੁਲਿਸ ਫੋਰਸ ਸੀਗੀ। ਆਹ ਦੇਖੋ ਕਿਵੇਂ ਘਰ ਢਾਹੇ ਗਏ ਹੈਗੇ ਸਾਰੇ ਦੇ ਸਾਰੇ। ਉਧਰੋਂ ਬਾਰਿਸ਼ ਹੋ ਰਹੀ ਹੈ ਤੇ ਉਧਰੋਂ ਇਹਨਾਂ ਨੇ ਘਰ ਢਾਉਣੇ ਸ਼ੁਰੂ ਕਰਤੇ ਤੇ ਗਰੀਬ ਮਜ਼ਲੂਮ ਵਿਚਾਰੇ ਸੜਕਾਂ ਤੇ ਬੈਠੇ ਆ ਤੜਕੇ 4:30 ਵਜੇ। ਛੋਟੇ ਛੋਟੇ ਬੱਚੇ ਹੈਗੇ, ਕਿਵੇਂ ਬੈਠੇ ਹੋਏ ਨੇ।
ਵਿੱਚੇ ਰਹਿ ਗਈ ਬਈ, ਬਣੀ ਬਣਾਈ ਚਾਹ ਰਹਿ ਗਈ ਵਿਚਾਰਿਆਂ ਦੀ ਵਿੱਚੇ। ਆਹ ਪਿਆ ਚਾਹ ਗੁੜ, ਆਹ ਪਈ ਹੈ ਚਾਹ ਬਣੀ ਹੋਈ ਤੇ ਆਹ ਪਿਆ ਟੀਵੀ ਵਿਚਾਰਿਆਂ ਗੱਦਿਆਂ ਥੱਲੇ, ਆਹ ਪਿਆ ਸਮਾਨ, ਆਹ ਪਿਆ ਕੁਰਸੀਆਂ, ਆਹ ਪਏ ਜੁੱਤੇ ਵਗੈਰਾ, ਸਾਰਾ ਕੁਝ ਐਵੇਂ ਜਿਵੇਂ ਵਿੱਚੇ ਰਹਿ ਗਿਆ ਸਾਰਾ ਕੁਝ। ਦੇਖੋ ਆ ਯਾਰ, ਆਹ ਹੈ ਤੁਹਾਡਾ ਬਦਲਾਅ ਓਏ। ਓਏ ਤੁਸੀਂ ਐ ਲੋਕਾਂ ਨਾਲ ਧੱਕਾ ਕਰੋਗੇ ਓਏ? ਓਏ ਤੁਸੀਂ ਆਹ ਲੋਕਾਂ ਦੇ ਮਤਲਬ ਘਰ ਢਾਓਗੇ ਓਏ? ਉਹ ਗਰੀਬਾਂ ਨੂੰ ਉਜਾੜੋਗੇ ਤੁਸੀਂ ਓਏ? ਓਏ ਕੁਛ ਤਾਂ ਤਰਸ ਕਰੋ ਓਏ ਨਿਰਦਈਓ।
ਸਰ, ਉਹ ਤੜਕੇ ਆਏ ਸੀ 4 ਵਜੇ।
ਹਾਂ ਹਾਂ
ਜਦੋਂ ਅਸੀਂ ਸਮਾਨ ਕੱਢਣ ਲੱਗੇ, ਸਾਡੇ ਜਵਾਕ ਪਏ ਸੀ ਅੰਦਰ।
ਹਾਂ ਹਾਂ
ਅਸੀਂ ਆਖਿਆ ਸਾਨੂੰ ਸਮਾਨ ਕੱਢ ਲੈਣ ਦਿਓ, ਫਿਰ ਢਾਹ ਲਿਓ।
ਹਾਂ
ਉਹਨਾਂ ਨੇ ਸਾਨੂੰ ਕੁਛ ਵੀ ਨਹੀਂ ਕਰਨ ਦਿੱਤਾ, ਸਾਨੂੰ ਫੜ ਫੜ ਵੈਨਾਂ 'ਚ ਲੈ ਗਏ, ਮਾਰਨ ਲੱਗ ਗਏ, ਸਾਡੇ ਡੰਡੇ ਮਾਰਨ ਲੱਗ ਗਏ। ਫਿਰ ਉਹਨਾਂ ਨੇ ਸਾਰਾ ਸਾਡਾ ਸਮਾਨ ਸਮੂਨ ਸਾਰਾ ਕੁਝ ਢਾਹ ਭਰਾਵੋ, ਸਾਡਾ ਸਾਰਾ ਕੁਝ ਬਰਬਾਦ ਕਰਤਾ, ਕੁਛ ਵੀ ਨਹੀਂ ਛੱਡਿਆ ਸਾਡਾ, ਕੁਛ ਵੀ, ਸਾਰਾ ਕੁਝ ਬਰਬਾਦ ਕਰਤਾ ਘਰ।
ਇੱਥੇ ਹੋਰ ਬਹੁਤ ਸਾਰੇ ਗਰੀਬ ਜਨਤਾ ਬੈਠੀ ਹੈ ਜਿਹੜੀ ਤੁਹਾਨੂੰ ਮੈਂ ਦਿਖਾਉਣਾਗਾ। ਕੀ ਗੱਲ ਹੋ ਗਈ ਜੀ?
ਇਹ 4 ਵਜੇ ਆਏ ਆ ਬਾਈ, ਅਸੀਂ ਹੋਕਾ ਵੀ ਦਵਾਇਆ ਗੁਰਦੁਆਰੇ। ਸਾਡੇ ਘਰ ਤਾਂ ਹੁਣ ਸਾਨੂੰ ਜਵਾਕਾਂ ਨੂੰ ਨਹੀਂ ਬਾਹਰ ਕੱਢਣ ਦਿੱਤਾ। 4 ਵਜੇ ਆ ਕੇ ਸਾਨੂੰ ਕੁੱਟਣ ਲੱਗ ਗਏ।
ਹਾਂ ਹਾਂ ਅੱਛਾ,
ਆ ਲੱਤ ਦਿਖਾਈ, ਲੱਤ ਤੇ ਡੰਡੇ ਮਾਰੇ ਆ ਜੀ।
ਆ ਬੀਬੀ ਦੇ ਵੀ ਡੰਡੇ ਮਾਰੇ।
ਆ ਦੇਖ ਬਾਈ, ਬੁੜੀ ਹਾਲ, ਸਾਰੀਆਂ ਲੱਤਾਂ ਸਜਾ
ਇਹ ਕਿਹਨੇ ਡੰਡੇ ਮਾਰਿਆ ਜੀ?
ਇੱਕ ਕੁੜੀ ਸੀ ਪਤਲੀ ਜੀ,
ਹੈ ਜੀ,
ਮੂੰਹ ਤੇ ਵੀ ਮਾਰੇ ਆ ਜੀ।
ਮੂੰਹ ਤੇ ਥੱਪੜ ਮਾਰਿਆ ਮੇਰੇ ਮੂੰਹ ਤੇ, ਐਨਕ ਪਰਾਂ ਮਾਰੀ ਚਲਾ ਕੇ।
ਆ ਮੇਰੇ ਸਿਰ 'ਚ ਮਾਰੇ ਆ ਜੀ ਦੋ ਡੰਡੇ ਉਹਨਾਂ।
ਕਿਹਨੇ ਮਾਰਿਆ ਜੀ ਤੁਹਾਡੇ? ਕੀ ਮਾਰਾ ਕਿਹਨੇ ਹੈਗਾ?
ਉਹਨੇ ਥੱਪੜ ਇੱਥੇ ਦਾ ਡੰਡਾ ਮਾਰਿਆ ਨਾ, ਪੈਰ ਲੈ ਕੇ ਚੜ ਗਈ।
ਕਿਹਨੇ ਮਾਰਿਆ ਕਿਹਨੇ ਦੱਸੋ?
ਪਤਲੀ ਜਿਹੀ ਕੁੜੀ, ਲੇਡੀਜ਼ ਪੁਲਿਸ ਦੀ ਪਤਲੀ ਜਿਹੀ ਕੁੜੀ ਆ, ਉਹਨੂੰ ਛੱਡਣਾ ਨਹੀਂ।
ਅੱਛਾ ਅੱਛਾ ਅੱਛਾ, ਤੁਹਾਡੀ ਕੀ ਗੱਲ ਹੋ ਗਈ? ਤੁਹਾਡਾ ਹੀ ਮਕਾਨ ਢਾਤਾ?
ਇਹਨਾਂ ਦਾ ਸਮਾਨ ਸਣੇ ਹੀ ਢਾਤਾ, ਸਾਰਾ ਕੁਝ ਦੱਬਤਾ ਵਿੱਚ।
ਇੱਕ ਮਿੰਟ, ਕੀ ਗੱਲ ਹੋ ਗਈ?
ਸਾਡਾ ਸਾਰਾ ਸਮਾਨ ਦੱਬਤਾ, ਸਾਡੇ ਕੋਲ ਕੋਈ ਸਹਾਰਾ ਨਹੀਂ ਹੈ। ਅਸੀਂ ਬਹੁਤ ਮੁਸ਼ਕਲਾਂ ਬਣਾਇਆ, ਸਾਡੇ ਕੋਈ ਸਹਾਰਾ ਨਹੀਂ। ਸਾਡਾ ਸਾਰਾ ਸਮਾਨ ਵਿੱਚ ਦੱਬ ਗਿਆ, ਅਸੀਂ ਕਿੱਥੇ ਜਾਵਾਂਗੇ? ਨਿੱਕਾ ਜਿਹਾ ਜਵਾਕ ਹੈ ਸਾਡਾ, ਅਸੀਂ ਕਿੱਥੇ ਜਾਈਏ ਲੈ ਕੇ? ਸਾਡਾ ਜਮਾਂ ਹੀ ਨੁਕਸਾਨ ਕਰ ਗਏ, ਕੁਝ ਵੀ ਨਹੀਂ ਛੱਡਿਆ ਸਾਡਾ। ਘਰ ਤਾਂ ਦੇ ਦਿਓ, ਸਾਡਾ ਹੱਲ ਕਰ ਦਿਓ, ਅਸੀਂ ਚਲੇ ਜਾਵਾਂਗੇ। ਸਾਡਾ ਕੋਈ ਹੱਲ ਨਹੀਂ ਕੀਤਾ, ਅਸੀਂ ਘਰ ਤੋਂ ਬੇਘਰ ਹੋ ਗਏ। ਸਾਡਾ ਕੋਈ ਤਾਂ ਹੱਲ ਕਰੋ। ਅਸੀਂ ਜਾ ਬਣਾ ਕੇ ਅਸੀਂ ਕੁਝ ਨਹੀਂ ਮੰਗਦੇ, ਸਾਡਾ ਹੱਲ ਕਰ ਦਿਓ, ਅਸੀਂ ਹੁਣੇ ਚਲੇ ਜਾਵਾਂਗੇ। ਜਿਹੜਾ ਸਾਡਾ ਸਮਾਨ ਬਣਾਇਆ ਉਹ ਵੀ ਲੈ ਗਏ, ਉਹ ਵੀ ਤੋੜਤਾ, ਵਿੱਚ ਹੀ ਨੱਪ ਤੇ ਪੱਖੇ ਪੁੱਖੇ।
ਤੁਹਾਡਾ ਮਕਾਨ ਢਾਤਾ ਜੀ? ਅੱਛਾ ਅੱਛਾ,
ਸਾਡਾ ਕੁਝ ਵੀ ਨਹੀਂ।
ਕੀ ਗੱਲ ਹੋ ਗਈ? ਕੀ ਗੱਲ ਹੋ ਗਈ? ਗੱਲ ਕੀ ਹੋਈ ਦੱਸੋ ਜੀ ਮਾਤਾ ਜੀ।
ਸੁਬਹ 4 ਵਜੇ ਆ ਗਏ, ਲਾਈਟ ਕੱਟ ਦੀ, ਅਸੀਂ ਜਵਾਕ ਸਾਰੇ ਸੁੱਤੇ ਪਏ ਸੀ।
ਹਾਂ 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 ਹਾਂ
ਉਦੋਂ ਪਤਾ ਚੱਲਿਆ, कहते ਜੇਸੀਬੀ ਫੋਰਸ ਆ ਗਈ।
ਹੂੰ
ਸਾਰੇ ਦਬਾ ਦਬ ਉੱਠ ਕੇ जिधर फोर्स आई उधर पहुंच गए सारे पिंड जितने बंदे।
ਹੂੰ
उधर जेसीबी चलाने लगे, उधर जेसीबी के मगर बुढ़िया पै गई ਥੱਲੇ। ਜਦੋਂ 10 20 50 बुढ़िया आके चक्के पक इधर इधर सिकता बुढ़ियों को डंडा मार के।
ਬਾਅਦ 'ਚ ਜੇਸੀਬੀ ਚਲਾ
ਫਿਰ ਇੱਟ ਪੱਥਰ ਵੀ ਚਲਾਏ ਸੀ, ਇੱਟ ਪੱਥਰ ਵਾਧੂ ਚਲਾਏ ਸੀ ਪੁਲਿਸ ਵਾਲੋਂ ਨੇ। ਅਸੀਂ ਉੱਤੇ ਕੋਠੇ ਤੇ ਚੜ ਗਏ ਸੀਗੇ ਮਾਰਨੇ ਵਾਸਤੇ ਅਸੀਂ।
ਪੁਲਿਸ ਵਾਲਿਆਂ ਨੇ ਪੱਥਰ ਚਲਾਏ ਤੁਹਾਡੇ ਤੇ?
ਚਲਾਇਆ, ਸਾਰੇ ਉੱਪਰ ਅਸੀਂ ਕੋਠੇ ਤੇ ਚੜ ਗਏ ਅਸੀਂ, हमने कहा हाँ, मैं कहा नीचे गिर जाऊंगी मैं छत से नीचे।
ਪੁਲਿਸ ਵਾਲਿਆਂ ਨੇ ਵੀ ਚਲਾਏ?
ਮੇਰਾ ਇਹ ਦੇਵਰ ਸੀਗਾ, ਇਹ ਉੱਤੇ ਚੜਿਆ ਸੀਗਾ, ਇਹਨੂੰ ਬਹੁਤ ਮਾਰਿਆ ਸੀਗਾ ਕੋਠੇ ਤੇ ਚੜ ਕੇ। ਫਿਰ ਮੈਂ ਉੱਪਰ ਈਟ ਲੈ ਕੇ ਗਈ, ਮੈਂ ਕਿਹਾ ਛੱਡ ਦੋ ਤੁਸੀਂ इसको, नहीं तो मैं इधर ही जान दे दूंगी नीचे गिर ਕੇ। ਫਿਰ ਮੈਂ ਉੱਤੇ ਤਾਂ ਪੁਲਿਸ ਵਾਲੇ ਮੈਨੂੰ ਖੀਂਚ ਕੇ ਗੱਡੀ ਚਲੇ ਗਏ।
ਦੋਸਤੋ,
ਬਹੁਤ ਮਾਰਿਆ।
ਇੱਥੇ ਧੋਬੀਆਣਾ ਬਸਤੀ ਵਿੱਚ ਇਸ ਟਾਈਮ ਖੜੇ ਹੋਏ ਹਾਂ ਅਸੀਂ। ਆਹ ਦੇਖੋ, ਛੋਟੇ ਛੋਟੇ ਬੱਚੇ ਤੜਕੇ 4:30 ਵਜੇ ਕਿਵੇਂ ਬੇਘਰ ਕੀਤੇ ਗਏ ਐ। ਤੜਕੇ 4:30 ਵਜੇ ਦੀ ਗੱਲ ਹੈ। ਇਹ ਛੋਟੇ ਛੋਟੇ ਬੱਚੇ ਦੇਖੋ ਕਿਵੇਂ ਬੇਘਰ ਕੀਤੇ ਗਏ, ਘਰੋਂ ਬੇਘਰ ਕੀਤੇ ਗਏ ਐ। ਬਠਿੰਡੇ ਦੇ ਵਿੱਚ ਧੋਬੀਆਣਾ ਬਸਤੀ ਹੈ, ਜੋ ਬਿਲਕੁਲ ਛਾਉਣੀ ਦੇ ਨਾਲ ਹੈ। ਧੋਬੀਆਣਾ ਬਸਤੀ ਹੈ ਜੋ ਆਮ ਗਰੀਬ ਜਨਤਾ ਰਹਿੰਦੀ ਸੀ। ਇਹਨਾਂ ਨੇ ਜੋ ਘਰ ਪਾਏ ਸੀਗੇ, ਤੁਹਾਨੂੰ ਉਹ ਵੀ ਵਿਖਾ ਦਿੰਨਾਗਾ। ਜਿਹੜੇ ਸਾਰੇ ਸਾਰੇ ਉਹ ਘਰ ਕਿਵੇਂ ਢਾਹ ਰੱਖੇ ਆ, ਮਲੀਆਮੇਟ ਕਰ ਰੱਖੇ ਹੈਗੇ। ਤੜਕੇ 4:30 ਵਜੇ ਦੇ ਆਹ ਦੇਖੋ, ਆਹ ਸਾਰੇ ਸਾਰੇ ਨੇ ਘਰ ਢਾਹ ਰੱਖੇ ਹੈਗੇ। ਤੜਕੇ 4:30 ਵਜੇ ਡੋਜਰ ਆਇਆ ਸੀਗਾ, ਜੀਸੀਬੀ ਡੋਜਰ ਨਾਲ ਸਾਰੇ ਸਾਰੇ ਜਿਹੜੇ ਮਕਾਨ ਹੈਗੇ ਉਹ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾਗਾ। ਏਸੀ ਵਗੈਰਾ ਸਾਰਾ ਕੁਝ ਵਿੱਚ ਦੱਬਿਆ ਪਿਆਗਾ, ਕੱਲੀ ਕੱਲੀ ਚੀਜ਼ ਦੱਬੀ ਰੱਖੀ ਹੈ ਵਿੱਚ ਸਾਰਾ ਸਾਰਾ ਜੋ ਪੱਖੇ ਸੀ ਜਾਂ ਸਮਾਨ ਸੀ। ਹਜੇ ਐ ਨਹੀਂ ਪਤਾ ਵੀ ਜਿਹੜੇ ਬੰਦੇ ਹਜੇ ਤੱਕ ਨਹੀਂ ਮਿਲ ਰਹੇ, ਜਿਹੜੇ ਬੰਦੇ ਨਹੀਂ ਮਿਲ ਰਹੇ ਸ਼ਾਇਦ ਇਹਦੇ ਵਿੱਚ ਨਾ ਹੋਣ ਜਾਂ ਕਿੱਥੇ, ਹਜੇ ਉਹਨਾਂ ਦਾ ਕੋਈ ਪਤਾ ਨਹੀਂ ਲੱਗ ਰਿਹਾ ਵੀ ਜਿਹੜੇ ਜਿਹੜੇ ਇੱਥੇ ਪਰਿਵਾਰ ਰਹਿੰਦੇ ਸੀਗੇ ਵਿੱਚ, ਉਹਨਾਂ ਦਾ ਹਜੇ ਪਤਾ ਨਹੀਂ ਹੈ ਵੀ ਕਿੱਥੇ ਹੈ, ਕਿੱਥੇ ਨਹੀਂ ਹੈ। ਦੇਖੋ, ਆਹ ਸਾਰਾ ਪੱਤਰਕਾਰ ਵੀ ਆਇਆ ਹੋਇਆ, ਸਾਰਾ ਪੱਤਰਕਾਰ ਮੀਡੀਆ ਆਇਆ ਹੋਇਆ, ਤੁਹਾਨੂੰ ਦਿਖਾ ਦੇਣਾ ਸਾਰੇ ਸਾਰੇ ਇਹ ਘਰ ਢਾਹ ਤੇ। ਆਹ ਦੇਖੋ, ਪੇਟੀਆਂ ਪਈਆਂ ਵਿਚਾਰਿਆਂ ਦੀਆਂ, ਆਹ ਅਲਮਾਰੀਆਂ ਪਈਆਂ ਨੇ ਕੱਲੀਆਂ ਕੱਲੀਆਂ, ਸਾਰੇ ਸਾਰਾ ਸਮਾਨ ਵਿੱਚ ਪਿਆ ਹੋਇਆ, ਪਰ ਕਿਸੇ ਨੇ ਵੀ ਕੋਈ ਕਿਰਕ ਨਹੀਂ ਮੰਨੀ ਇਸ ਟਾਈਮ, ਭੋਰਾ ਵੀ ਕਿਰਕ ਨਹੀਂ ਮੰਨੀ। ਆਹ ਦੇਖੋ, ਕੂਲਰ ਵਗੈਰਾ ਪਏ ਆ ਇੱਥੇ। ਪੱਤਰਕਾਰ ਸਾਹਿਬ ਵੀ ਇੱਥੇ ਆਏ ਹੋਏ ਹੈਗੇ। ਤੁਹਾਨੂੰ ਸਾਰੇ ਸਾਰਾ ਜੋ ਹਾਲ ਆ ਉਹ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਆਵਾਜ਼ ਬੈਠ ਚੁੱਕੀ ਹੈ ਭਰਾਵੋ ਬੋਲ ਬੋਲ ਕੇ, ਪਰ ਆਹ ਐਡੀ ਬੁਰੀ ਹਾਲਤ ਹੈਗੀ। ਦੇਖੋ ਕਿਵੇਂ ਟੈਂਕੀਆਂ ਤੋੜ ਰੱਖੀਆਂ ਨੇ ਜਾਂ ਸਾਰੇ ਸਾਰਾ ਮਲੀਆਮੇਟ ਕਰਤਾ, ਸਾਰਾ ਮਲਬਾ ਢਾਤਾ ਇੱਥੇ।
ਵਿੱਚ ਹੀ ਢਾਤਾ ਜੀ ਸਾਰਾ ਸਮਾਨ।
ਹੈ।
ਕੁਛ ਨਹੀਂ ਕੱਢਣ ਦਿੱਤਾ ਜੀ। ਆ ਪਸ਼ੂ ਸਾਰੇ ਸਾਰੇ ਵਿਚਾਰੇ।
ਪਸ਼ੂ ਵਗੈਰਾ ਵਿੱਚੇ ਖੜੇ ਸੀਗੇ ਸਾਰਾ ਸਾਰਾ, ਕਿਸੇ ਨੇ ਕੋਈ ਕਿਰਕ ਨਹੀਂ ਮੰਨੀ ਕੀ।
ਉਹ ਸੱਜਰ ਸੂਈਆਂ ਗਾਈਆਂ ਬਾਹਰ ਕੱਢ ਕੇ ਉਹ ਖੜਾਤੀਆਂ ਜੀ।
ਅੱਛਾ ਅੱਛਾ। ਦੋਸਤੋ, ਬਠਿੰਡਾ ਦੇ ਵਿੱਚ ਧੋਬੀਆਣਾ ਬਸਤੀ ਹੈ ਜਿੱਥੇ ਇਸ ਟਾਈਮ ਅਸੀਂ ਖੜੇ ਹੋਏ ਹਾਂ। ਇੱਥੇ ਜੋ ਘਰ ਢਾਹੇ ਜਾ ਰਹੇ ਨੇ, ਗਰੀਬਾਂ ਦੇ, ਮਜ਼ਲੂਮਾਂ ਦੇ, ਵਿਚਾਰਿਆਂ ਦੇ ਘਰ ਢਾਹੇ ਜਾ ਰਹੇ ਨੇ। ਤੜਕੇ 4:30 ਵਜੇ ਪ੍ਰਸ਼ਾਸਨ ਨੇ ਆ ਕੇ ਡੋਜ਼ਰ ਮਾਰਤਾ। ਬਹੁਤ ਵੱਡੀ ਪੁਲਿਸ ਫੋਰਸ ਸੀਗੀ। ਹਾਲਾਂਕਿ ਇਹਨਾਂ ਦੇ ਆਪ ਦੇ ਘਰ ਹੈ, ਪਰ ਪ੍ਰਸ਼ਾਸਨ ਕਹਿੰਦਾ ਅਸੀਂ ਇੱਥੋਂ ਦੀ ਰੋਡ ਕੱਢਣਾ ਹੈਗਾ, ਵੱਡਾ ਰੋਡ ਕੱਢਣਾ ਹੈਗਾ, ਪਰ ਇਹਨਾਂ ਨੂੰ ਜਗ੍ਹਾ ਨਹੀਂ ਦਿੱਤੀ ਜਾ ਰਹੀ ਗਰੀਬਾਂ ਵਿਚਾਰੇ ਮਜ਼ਦੂਰਾਂ ਨੂੰ। ਤੁਸੀਂ ਵੇਖਿਆ ਹੀ ਤੜਕੇ 4 ਵਜੇ ਆ ਕੇ ਕਿਵੇਂ ਘਰ ਢਹਿ ਢੇਰੀ ਕਰਤੇ। ਤੁਹਾਨੂੰ ਵਿਖਾਵਾਂ, ਐ ਨਹੀਂ ਪਤਾ ਵੀ ਵਿੱਚ ਮਲਬੇ ਦੇ ਹਜੇ ਕੌਣ ਕੌਣ ਹੈ ਜਾਂ ਕੌਣ ਨਹੀਂ ਹੈ, ਇਹ ਹਜੇ ਕਲੀਅਰ ਨਹੀਂ ਹੋ ਸਕਿਆ। ਤੁਹਾਨੂੰ ਮੈਂ ਦਿਖਾ ਦੇਣਾ ਇੱਕ ਵਾਰੀ ਵੀ ਜੋ ਇਹ ਘਰ ਢਾਏ ਜਾ ਰਹੇ ਬਠਿੰਡਾ ਧੋਬੀਆਣਾ ਬਸਤੀ ਦੇ ਵਿੱਚ।
ਤੜਕੇ ਤੜਕੇ 4:30 ਵਜੇ ਜੋ ਪ੍ਰਸ਼ਾਸਨ ਨੇ ਸਾਰੇ ਸਾਰੇ ਘਰ ਇਹ ਢਾਹ ਦਿੱਤੇ ਗਏ ਆ। ਬਠਿੰਡਾ ਪ੍ਰਸ਼ਾਸਨ ਵੱਲੋਂ, ਪੁੱਡਾ ਵੱਲੋਂ ਸ਼ਾਇਦ ਇਹ ਢਾਏ ਗਏ ਆ। ਬਹੁਤ ਵੱਡੀ ਪੁਲਿਸ ਫੋਰਸ ਸੀਗੀ। ਆਹ ਦੇਖੋ ਕਿਵੇਂ ਘਰ ਢਾਹੇ ਗਏ ਹੈਗੇ ਸਾਰੇ ਦੇ ਸਾਰੇ। ਉਧਰੋਂ ਬਾਰਿਸ਼ ਹੋ ਰਹੀ ਹੈ ਤੇ ਉਧਰ ਇਹਨਾਂ ਨੇ ਘਰ ਢਾਉਣੇ ਸ਼ੁਰੂ ਕਰਤੇ ਤੇ ਗਰੀਬ ਮਜਲੂਮ ਵਿਚਾਰੇ ਸੜਕਾਂ ਤੇ ਬੈਠੇ ਆ ਤੜਕੇ 4:30 ਵਜੇ। ਛੋਟੇ ਛੋਟੇ ਬੱਚੇ ਹੈਗੇ, ਕਿਵੇਂ ਬੈਠੇ ਹੋਏ ਨੇ। ਵਿੱਚੇ ਰਹਿ ਗਈ ਬਈ ਬਣੀ ਬਣਾਈ ਚਾਹ ਰਹਿ ਗਈ ਵਿਚਾਰਿਆਂ ਦੀ ਵਿੱਚੇ। ਆਹ ਪਿਆ ਚਾਹ ਗੁੜ, ਆਹ ਪਈ ਹੈ ਚਾਹ ਬਣੀ ਹੋਈ ਤੇ ਆਹ ਪਿਆ ਟੀਵੀ ਵਿਚਾਰਿਆਂ ਗੱਦਿਆਂ ਥੱਲੇ ਆਹ।